ਹਾਂਜੀ ਬਾਬੇ, ਆਪਾਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਜੀਦਾ ਵਿੱਚ ਖੜੇ ਆਂ, ਜਿੱਥੇ ਹੜ੍ਹ ਪੀੜਤਾਂ ਲਈ ਵੀਰਾਂ ਨੇ ਸਮਾਨ ਇਕੱਠਾ ਕੀਤਾ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਨੇ ਇਹ ਸਮਾਨ ਆ ਜਿਹੜਾ ਇਹ ਪਿੰਡ ਦੇ ਵਿੱਚੋਂ ਇਕੱਠਾ ਕੀਤਾ ਜਾਂ ਕਿਤੇ ਬਾਹਰੋਂ ਵੀ ਇਕੱਠਾ ਕੀਤਾ ਤੇ ਕਿਹੜੀ ਜਥੇਬੰਦੀ ਹੈ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਪਹਿਲਾਂ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਪਹਿਲਾਂ ਤਾਂ ਸਾਨੂੰ ਐਂ ਦੱਸੋ ਜੀ, ਜਿਹੜੇ ਹੜ੍ਹ ਪੀੜਤਾਂ ਲਈ ਆਪਾਂ ਸਮਾਨ ਇਕੱਠਾ, ਰਾਸ਼ਨ ਇਕੱਠਾ ਕੀਤਾ ਹਨਾ, ਤੇ ਉਹ ਕਿਹੜੇ ਪਿੰਡ ਚੋਂ ਕੀਤਾ ਆਪਾਂ ਇਕੱਠਾ ਜੀ?
ਇਹ ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਗਈ, ਇਹ ਨੌ ਜਥੇਬੰਦੀਆਂ ਦਾ ਥੜਾ ਬਣਿਆ ਪੰਜਾਬ ਦੇ ਵਿੱਚ।
ਹਾਂਜੀ। ਹੂੰ
ਪਹਿਲਾਂ ਜਿਹੜੇ ਜ਼ਿਲ੍ਹੇ ਪ੍ਰਭਾਵਿਤ ਨੇ ਇਸ ਚੀਜ਼ ਤੋਂ, ਹੜ੍ਹ ਪ੍ਰਭਾਵਿਤ ਨੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਪਹਿਲਾਂ ਸੂਬੇ ਦੀਆਂ ਟੀਮਾਂ ਨੇ, ਇਹਨਾਂ ਜਥੇਬੰਦੀਆਂ ਦੀਆਂ ਟੀਮਾਂ ਨੇ ਕੁੱਲ ਜਾਣੀ ਕਿ ਉੱਥੇ ਜਾ ਕੇ ਸਰਵੇ ਕੀਤੇ ਗਏ ਆ।
ਹੂੰ ਹੂੰ
ਸਰਵਿਆਂ ਦੇ ਵਿੱਚ ਇਹ ਪਤਾ ਕੀਤਾ ਗਿਆ ਕਿ ਕਿਹੜੇ ਇਲਾਕੇ ਦੇ ਵਿੱਚ ਕਿਹੜੀ ਚੀਜ਼ ਦੀ ਕਿੰਨੀ ਲੋੜ ਆ। ਉਹਦੇ ਵਿੱਚ ਜਾਣੀ ਕਿ ਕੁੱਲ ਗੱਲ ਆ ਗਈ, ਜਿਹੋ ਜਿਹੀ ਉੱਥੇ ਹਾਲਤ ਬਣੀ ਹੋਈ ਆ ਉਹਨਾਂ ਇਲਾਕਿਆਂ ਦੀ, ਹੜ੍ਹਾਂ ਨੇ ਜਾਣੀ ਕਿ ਉਹਨਾਂ ਦਾ ਕੁੱਲ ਕਾਰੋਬਾਰ ਉਜਾੜਤਾ, ਘਰ-ਬਾਰ ਉਜਾੜ ਤੇ ਫਸਲਾਂ ਤਬਾਹ ਕਰਤੀਆਂ।
ਹੂੰ ਹੂੰ
ਉਹਨਾਂ ਦੀ ਕੁੱਲ ਹਾਲਤ ਨੂੰ ਸਮਝਦੇ ਹੋਏ ਇਹ ਜਥੇਬੰਦੀਆਂ ਵੱਲੋਂ ਉਪਰਾਲਾ ਕੀਤਾ ਗਿਆ। ਪੂਰੇ ਪੰਜਾਬ ਦੇ ਵਿੱਚ ਇਹ ਮੁਹਿੰਮ ਚਲਾਈ ਗਈ ਆ। ਇਹ ਮੁਹਿੰਮ ਦੇ ਤਹਿਤ ਰਾਸ਼ਨ ਦੇ ਨਾਲ ਨਾਲ, ਰੁਪਇਆਂ ਦੇ ਨਾਲ ਨਾਲ ਇਹ ਜਾਣੀ ਕਿ ਇਹ ਵੀ ਮੁਹਿੰਮ ਚਲਾਈ ਆਪਾਂ, ਇਹ ਵੀ ਨਾਲ ਇਹ ਯਤਨ ਜਟਾਏ ਆ ਉੱਥੋਂ ਦੀਆਂ ਔਰਤਾਂ ਦੀਆਂ ਹਾਲਤਾਂ ਨੂੰ ਸਮਝਦੇ ਹੋਏ, ਕਿਉਂਕਿ ਉਹਨਾਂ ਦੇ ਕੋਲ ਕੁਝ ਪਹਿਨਣ ਨੂੰ ਨਹੀਂ ਬਚਿਆ, ਨਾ ਕੁਝ ਮਰਦਾਂ ਕੋਲੇ, ਨੌਜਵਾਨਾਂ ਕੋਲੇ, ਨਾ ਛੋਟੇ-ਛੋਟੇ ਬੱਚਿਆਂ ਕੋਲੇ, ਕਿਉਂਕਿ ਉਹਨਾਂ ਦਾ ਸਭ ਕੁਝ ਪਾਣੀ ਵਹਾ ਕੇ ਲੈ ਗਿਆ।
ਹੂੰ ਹੂੰ ਬਿਲਕੁਲ। ਹੂੰ ਜੀ।
ਉਹਨਾਂ ਦੇ ਅਸੀਂ ਉਹ ਚੀਜ਼ਾਂ ਨੂੰ ਵੀ ਧਿਆਨ 'ਚ ਰੱਖਦੇ ਹੋਏ, ਜੋ ਨਿੱਜੀ ਚੀਜ਼ਾਂ ਆਪਾਂ ਜ਼ਿੰਦਗੀ ਦੇ ਨਾਲ ਆਪਣੇ ਸੰਬੰਧਿਤ ਹੁੰਦੀਆਂ, ਆਪਾਂ ਵਰਤਦੇ ਆ ਘਰਾਂ ਦੇ ਵਿੱਚ, ਉਹ ਕੁੱਲ ਚੀਜ਼ਾਂ ਦਾ ਵੀ ਆਪਾਂ ਇਹ ਚੀਜ਼ਾਂ ਦੇ ਨਾਲ ਨਾਲ ਉਹ ਪਿੰਡਾਂ ਦੇ ਵਿੱਚੋਂ ਪ੍ਰਬੰਧ ਕੀਤਾ।
ਹੂੰ
ਅਸੀਂ ਅੱਜ ਪਿੰਡ ਜੀਦਾ ਦੇ ਵਿੱਚ ਖੜੇ ਆ।
ਹੂੰ
ਪਿੰਡ ਜੀਦੇ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਪੰਜਾਬ ਖੇਤ ਮਜ਼ਦੂਰ ਯੂਨੀਅਨ ਤੇ ਪੰਜਾਬ ਸਟੂਡੈਂਟ ਯੂਨੀਅਨ ਸ਼ਹੀਦ ਰੰਧਾਵਾ, ਇਹਨਾਂ ਜਥੇਬੰਦੀਆਂ ਵੱਲੋਂ ਜਾਣੀ ਕਿ ਇਸ ਪਿੰਡ ਦੇ ਵਿੱਚ ਪੂਰੇ ਦੇ ਵਿੱਚ ਉਹ ਫੰਡ ਇਕੱਠਾ ਕੀਤਾ ਗਿਆ, ਜਿਹਦੇ 'ਚ ਜਾਣੀ ਕਿ ਕਣਕ, ਖੰਡ, ਚਾਹ, ਦਾਲਾਂ ਤੇ ਉਹਦੇ ਨਾਲ ਨਾਲ ਨਗਦ ਰੁਪਏ ਤੇ ਉਹਦੇ ਨਾਲ ਜੋ ਬਿਸਤਰੇ, ਕਿਉਂਕਿ ਠੰਡ ਦਾ ਮੌਸਮ ਆ ਰਿਹਾ, ਉਹਨੂੰ ਧਿਆਨ ਵਿੱਚ ਰੱਖਦੇ ਹੋਏ ਬਿਸਤਰੇ ਵੀ ਇਕੱਠੇ ਕੀਤੇ ਗਏ ਆ।
ਹੂੰ ਹੂੰ ਹੂੰ
ਔਰਤਾਂ ਵਾਸਤੇ ਸੂਟ, ਸਾਡੀਆਂ ਪਿੱਛੇ ਔਰਤ ਬੀਬੀਆਂ, ਉਹ ਸਾਡੀਆਂ ਮਾਤਾਵਾਂ ਭੈਣਾਂ, ਉਹ ਜਾਣੀ ਕਿ ਉਹ ਪੈਕਿੰਗ ਦਾ ਕੰਮ ਕਰ ਰਹੀਆਂ ਨੇ।
ਹੂੰ
ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਾਣੀ ਕਿ ਇੱਕ ਦੋ ਦਿਨਾਂ ਤੱਕ ਜਿੱਥੇ ਵੀ ਜਥੇਬੰਦੀਆਂ ਦਾ ਸੁਨੇਹਾ ਆਊਗਾ, ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਅਸੀਂ ਭੇਜਣੇ ਆ, ਜਿਹੜੇ ਇਲਾਕਿਆਂ ਦੇ ਵਿੱਚ ਉਹ ਕਹਿਣਗੇ ਉੱਥੇ ਅਸੀਂ ਇਹ ਜਾਣੀ ਕਿ ਕੁੱਲ ਚੀਜ਼ ਦੀ ਉੱਥੇ ਪਹੁੰਚ ਕਰਨੀ ਹੈਗੀ।
ਤੇ ਜੀਦੇ ਪਿੰਡ ਦੇ ਵਿੱਚੋਂ ਤੁਸੀਂ ਜਿਹੜਾ ਰਾਸ਼ਨ ਦਾ ਸਮਾਨ ਇਕੱਠਾ ਕੀਤਾ, ਕਿਵੇਂ ਹੰਗਾਰਾ ਰਿਹਾ ਜੀਦੇ ਪਿੰਡ ਦਾ?
ਜੀਦੇ ਪਿੰਡ ਦਾ ਬਹੁਤ ਵਧੀਆ ਹੁੰਗਾਰਾ ਰਿਹਾਗਾ। ਅਸੀਂ ਇਸ ਗੱਲ ਕਰਕੇ ਧੰਨਵਾਦ ਵੀ ਕਰਦੇ ਹਾਂ ਜੀਦਾ ਵਾਸੀਆਂ ਦਾ, ਕੁੱਲ ਵਰਗ ਦਾ ਧੰਨਵਾਦ ਕਰਦੇ ਹਾਂ, ਕਿਸਾਨਾਂ, ਮਜ਼ਦੂਰਾਂ ਦਾ, ਮੁਲਾਜ਼ਮਾਂ ਦਾ, ਜਿਨ੍ਹਾਂ ਨੇ ਸਾਨੂੰ ਜਦੋਂ ਵੀ ਅਸੀਂ ਪਿੰਡ ਦੇ ਵਿੱਚ ਗਏ ਹਾਂ ਵੱਡਾ ਸਹਿਯੋਗ ਮਿਲਿਆ, ਭਰਵਾਂ ਹੁੰਗਾਰਾ ਮਿਲਿਆ। ਕੱਲਾ ਅੱਜ ਦੇ ਦਿਨਾਂ ਦੇ ਵਿੱਚ ਨਹੀਂ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਾਣੀ ਕਿ ਇਸ ਜੀਦਾ ਪਿੰਡ ਦੇ ਵੱਲੋਂ ਹਮਾਇਤ ਕੀਤੀ ਗਈ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਵੀ ਜਥੇਬੰਦੀਆਂ ਕਿਸੇ ਵੀ ਚੀਜ਼ ਨੂੰ ਸਾਨੂੰ ਕਹਿਣਗੀਆਂ ਕਿ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਅਸੀਂ ਉਹਨਾਂ ਹੜ੍ਹ ਪੀੜਤ ਲੋਕਾਂ ਦੀ ਜਾਣੀ ਕਿ ਐਂ ਢੋਈ ਬਣਾਂਗੇ, ਕਿਉਂਕਿ ਲੋਕ ਹੀ ਲੋਕਾਂ ਦੀ ਢੋਈ ਬਣਦੇ ਨੇ।
ਹੂੰ ਬਿਲਕੁਲ, ਤੁਹਾਨੂੰ ਲੱਗਦਾ ਵੀ ਜਿਵੇਂ ਕਿਸਾਨ ਮਜ਼ਦੂਰ ਹੁਣ ਇਕਜੁੱਟ ਹੋ ਕੇ ਉਹਨਾਂ ਦੀ ਸੇਵਾ ਕਰ ਰਹੇ ਆ?
ਹਾਂ ਬਿਲਕੁਲ ਜੀ ਬਿਲਕੁਲ, ਇਹ ਹੁਣ ਪਿੰਡ ਦੀ ਉਦਾਹਰਨ ਹੀ ਆ, ਤੁਸੀਂ ਜੀਦੇ ਪਿੰਡ 'ਚ ਹੀ ਦੇਖ ਲਓ, ਕਿਸਾਨ ਮਜ਼ਦੂਰ ਦੋਨੇ ਜਥੇਬੰਦੀਆਂ ਨੇ ਵੱਡੇ ਪੱਧਰ ਤੇ ਜਾਣੀ ਕਿ ਦੋਨੇ ਜਥੇਬੰਦੀਆਂ ਨੇ ਯਤਨ ਜਟਾਇਆ। ਇਹਦੇ ਨਾਲ ਨਾਲ ਕੱਲਾ ਜੀਦਾ ਪਿੰਡ ਨੀਗਾ, ਜੰਡਾ ਵਾਲੇ ਪਿੰਡ ਦੇ ਵਿੱਚ ਵੀ ਵੱਡੇ ਪੱਧਰ ਤੇ ਰਾਸ਼ਨ ਇਕੱਠਾ ਹੋਇਆਗਾ, ਬਿਸਤਰੇ ਇਕੱਠੇ ਹੋਏ ਨੇ, ਉੱਥੇ ਵੀ ਜਾਣੀ ਕਿ ਟਰਾਲੀਆਂ ਭਰੀਆਂ ਖੜੀਆਂ, ਪੈਕਿੰਗ ਹੋਈ ਪਈ ਆ। ਖੇਮੋਆਣੇ ਦੇ ਵਿੱਚ ਇਹ ਚੱਲ ਰਹੀ ਹੈਗੀ, ਉੱਥੇ ਵੀ ਜਾਣੀ ਕਿ ਇਹੀ ਜਿਹੜਾ ਤੁਸੀਂ ਸਵਾਲ ਕੀਤਾ ਕਿਸਾਨਾਂ ਮਜ਼ਦੂਰਾਂ ਦਾ ਸਾਂਝਾ, ਜਾਣੀ ਕਿ ਐ ਇਕਜੁੱਟ ਹੋ ਕੇ ਇੱਕ ਦੂਜੇ ਦੇ ਮੋਢੇ ਨਾਲ ਮੋਢਾ ਜੋੜ ਕੇ ਪਿੰਡਾਂ ਦੇ ਵਿੱਚ ਉਹਨਾਂ ਨੇ ਮੁਹਿੰਮ ਪੂਰੇ ਪੰਜਾਬ 'ਚ ਚਲਾਈ ਹੋਈ ਹੈ।
ਤੇ ਇਹ ਜਿਹੜਾ ਰਾਸ਼ਨ ਆਪਾਂ ਪੈਕਿੰਗ ਹੋ ਰਹੀ ਹੈ, ਇਹ ਕਦ ਜਾ ਰਿਹਾ ਸਮਾਨ ਇੱਥੋਂ?
ਇਹ ਬਸ ਇੱਕ ਦੋ ਦਿਨਾਂ ਤੱਕ ਖੇਮੋਆਣਾ ਪਿੰਡ ਨਿਕਲ ਜੂਗਾ, ਜੰਡਾ ਵਾਲੇ 'ਚ ਪੈਕਿੰਗ ਹੋਈ ਪਈ ਆ, ਜੀਦੇ 'ਚ ਹੋ ਜੂਗੀ। ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਵੀ ਜਥੇਬੰਦੀ ਦਾ ਤਾਂ ਤੱਕ ਉਹ ਸੂਬੇ ਦੀ ਟੀਮ ਗਈ ਆ, ਉਹ ਸਾਨੂੰ ਕਾਲ ਕਰਨਗੇ ਵੀ ਕਿਹੜੇ ਇਲਾਕੇ ਦੇ ਵਿੱਚ ਪਹੁੰਚਦਾ ਕਰਨਾ। ਉਹ 2-4 ਦਿਨਾਂ ਹਫ਼ਤੇ ਦੇ ਵਿੱਚ ਵਿੱਚ ਜਾਣੀ ਕਿ ਇਹ ਅਸੀਂ ਕੁੱਲ ਚੀਜ਼ ਉੱਥੇ ਪਹੁੰਚਣ ਦਾ ਤਹੱਈਆ ਕਰਾਂਗੇ।
ਬਿਲਕੁਲ, ਆਪਾਂ ਅੱਗੇ ਵੀ ਗੱਲ ਕਰਾਂਗੇ ਪ੍ਰਧਾਨ ਸਾਹਿਬ ਨਾਲ। ਜਿਹੜਾ ਆਪਾਂ ਇਹ ਜੀਦੇ ਪਿੰਡ ਚੋਂ ਸਮਾਨ ਇਕੱਠਾ ਕੀਤਾ ਜੀ, ਕਿੰਨੇ ਦਿਨ ਲੱਗ ਗਏ ਆਪਾਂ ਨੂੰ ਸਮਾਨ ਇਕੱਠਾ ਕਰਨ ਲਈ?
ਇਹ ਸਮਾਨ ਇਕੱਠਾ ਕਰਦੇ ਨੂੰ ਸਾਨੂੰ ਘੱਟੋ ਘੱਟ 3 ਦਿਨ ਲੱਗਿਆ ਜੀ।
3 ਦਿਨ ਲੱਗ ਗਏ।
ਸਾਰੇ ਦਾ ਸਾਰਾ ਦਿਨ ਪੂਰਾ ਮਿਹਨਤ ਕਰਕੇ ਤਿੰਨ ਦੇ ਸ਼ਾਮ 6 ਵਜੇ ਤੱਕ ਅਸੀਂ ਕੰਮ ਚਲਾਉਂਦੇ ਸੀ ਤੇ 3 ਦਿਨ ਲੱਗ ਗਏ ਆ।
ਹੂੰ ਹੂੰ
ਜੰਡਾਲੇ ਤੋਂ ਵੀ ਮੁੰਡੇ ਸਾਡੇ ਨਾਲ ਆ ਕੇ ਰਾਸ਼ਨ ਇਕੱਠਾ ਕਰਵਾਉਂਦੇ ਸੀ ਤੇ ਹੋਰ ਮਜ਼ਦੂਰ ਜਥੇਬੰਦੀਆਂ ਵਾਲੇ ਵੀ ਨਾਲ ਲੱਗ ਰਹੇ ਸੀ।
ਨਹੀਂ, ਜਿਵੇਂ ਹੁਣ ਆਪਾਂ ਉੱਥੇ ਕਹਿ ਦਈਏ ਮਤਲਬ ਜਿਵੇਂ ਤੂੜੀ ਹੋ ਗਈ ਜਾਂ ਕੋਈ ਹੋਰ ਹਰਾ ਚਾਰਾ ਹੋ ਗਿਆ ਤਾਂ ਪਹੁੰਚ ਰਿਹਾ, ਪਰ ਬੀਬੀਆਂ ਦਾ ਤੁਸੀਂ ਸਪੈਸ਼ਲ ਧਿਆਨ ਰੱਖਿਆ ਨਾ, ਇਹ ਤੁਹਾਨੂੰ ਕਿਵੇਂ ਆਈਡੀਆ ਆਇਆ ਇਸ ਚੀਜ਼ ਦਾ ਕਿ ਉੱਥੇ ਜਾ ਕੇ ਸਰਵਾ ਕੀਤਾ ਇਸ ਚੀਜ਼ ਦਾ?
ਨਹੀਂ, ਕਿਉਂਕਿ ਜਿਵੇਂ ਤੁਹਾਨੂੰ ਆਮ ਪਤਾ ਹੀ ਹੈ, ਸਾਰਾ ਪ੍ਰੈਸ 'ਚ ਵੀ ਆਉਂਦਾ ਵੀ ਘੱਟੋ ਘੱਟ 1300 ਪਿੰਡ ਜਿਹੜਾ ਹੜ੍ਹ ਪ੍ਰਭਾਵਿਤ ਹੈ, ਉੱਥੇ ਘੱਟੋ ਘੱਟ 5-6 ਫੁੱਟ ਜਿਹੜਾ ਰੇਤਾ ਤੇ ਗਾਰ ਉੱਥੇ ਪਈ ਹੈ। ਉਹਦੇ ਨਾਲ ਉਹਨਾਂ ਦੇ ਕੱਪੜੇ ਵੀ ਸਾਰੇ ਖਰਾਬ ਹੋ ਚੁੱਕੇ ਆ। ਤਕਰੀਬਨ ਸਾਰੇ ਪਿੰਡਾਂ ਚੋਂ ਹੀ ਜਿਹੜੀ ਕਣਕ ਹੈ ਉਹ ਵੀ ਉਹਨਾਂ ਦੀ ਗਲ ਚੁੱਕੀ ਹੈ। ਇਸ ਗੱਲ 'ਤੇ ਧਿਆਨ ਰੱਖਦਿਆਂ ਹੋਇਆਂ ਅਸੀਂ ਕੱਪੜੇ ਬੱਚਿਆਂ ਦੇ, ਔਰਤਾਂ ਦੇ, ਮਰਦਾਂ ਦੇ, ਹਰ ਕਿਸਮ ਦੇ ਕੱਪੜੇ ਅਸੀਂ ਲੈ ਕੇ ਗਏ ਹਾਂ। ਤੇ ਕਣਕ ਅਸੀਂ ਕੱਪੜੇ ਘੱਟੋ ਘੱਟ ਹੋਣਗੇ 300-400 ਸੂਟ ਅੰਦਾਜ਼ਾ, ਹਜੇ ਪੈਕਿੰਗ ਚੱਲੀ ਜਾਂਦੀ ਹੈ ਜਿਹੜਾ।
ਅੱਛਾ, ਇਹ ਜਿਹੜਾ ਸਾਰਾ ਸੂਟ ਇਕੱਠੇ ਕੀਤੇ ਇੱਕ ਜੀਦੇ ਪਿੰਡ 'ਚ ਹੀ ਕਰਿਆ ਇਕੱਠੇ?
ਹਾਂ, ਕੱਲੇ ਜੀਦੇ ਪਿੰਡ ਚੋਂ ਹੀ।
ਅੱਛਾ ਅੱਛਾ।
ਤੇ ਕਣਕ ਦੀ ਤਲਾਈ ਹੋ ਚੁੱਕੀ ਹੈ, ਉਹ ਸਾਡੇ 71 ਗੱਟੇ ਕਣਕ ਦੇ 71 ਮਣ ਹੋ ਚੁੱਕੀ ਹੈ।
ਹੂੰ ਹੂੰ
ਤੇ ਜਿਹੜੀ ਕੱਪੜਿਆਂ ਦੀ ਪੂਰੀ ਗਿਣਤੀ ਹੈ ਉਹ ਘੱਟ ਤੋਂ ਘੱਟ ਸਾਨੂੰ ਲੱਗਦਾ ਵੀ 400 ਲਿਫਾਫਾ ਤਾਂ ਪੈਕਿੰਗ ਜ਼ਰੂਰ ਹੋਊਗਾ। ਤੇ ਬਾਕੀ ਹਜੇ ਚੱਲੀ ਜਾਂਦਾ ਜਿਹੜਾ ਪੈਕਿੰਗ ਦਾ ਕੰਮ, ਉਹ ਇੱਕ ਦੋ ਇੱਧਰ ਉੱਧਰ ਮਾੜਾ ਮੋਟਾ ਹੋ ਸਕਦਾ, ਬੜਾ ਫਰਕ।
ਬਿਲਕੁਲ। ਜੇ ਟਾਈਮ ਆਇਆ ਮਜ਼ਦੂਰ ਕਿਸਾਨਾਂ ਨੂੰ ਇਕਜੁੱਟ ਹੋਣ ਦਾ, ਹਨਾ, ਕੀ ਇਹਦਾ ਤੁਸੀਂ ਸੰਦੇਸ਼ ਦਿਓਗੇ ਕਿ ਪਹਿਲਾਂ ਵੀ ਕਿਸਾਨ ਮਜ਼ਦੂਰ ਇਕਜੁੱਟ ਸੀਗੇ ਤੇ ਅੱਜ ਵੀ ਜਦੋਂ ਇੰਨਾ ਹੜ੍ਹ ਪੀੜਤ, ਇੰਨਾ ਮੁਸੀਬਤ ਆਈ ਹੈ, ਹਨਾ, ਕੁਦਰਤੀ ਆਫਤ ਆਈ ਹੈ, ਤਾਂ ਅੱਜ ਵੀ ਜਿਹੜਾ ਕਿਸਾਨ ਮਜ਼ਦੂਰ ਇਕਜੁੱਟ ਆ?
ਸ਼ਰਮਾ ਜੀ, ਜੋ ਤੁਸੀਂ ਤੁਹਾਡਾ ਸਵਾਲ ਹੈ ਬਹੁਤ ਵਧੀਆ ਇੰਪੋਰਟੈਂਟ ਸਵਾਲ ਹੈ।
ਹਾਂਜੀ
ਇੱਥੇ ਵੱਖ-ਵੱਖ ਜਾਤਾਂ, ਵੱਖ-ਵੱਖ ਧਰਮਾਂ ਦੇ ਵਿੱਚ ਬੈਠੇ ਲੋਕ ਆ ਜਿਹੜੇ,
ਹਾਂਜੀ।
ਇਹ ਜਿਹੜੀਆਂ ਜਥੇਬੰਦੀਆਂ ਦਾ ਮਨੋਰਥ ਹੀ ਹੈ ਵੀ ਯਾਰ ਸਾਡੀਆਂ ਜਿਹੜੀਆਂ ਕੁੱਲ ਜਥੇਬੰਦੀਆਂ ਉਹ ਇੱਕ ਟੀਚਾ ਸਮਝਦੀਆਂ, ਹਰ ਮਨੁੱਖ ਨੂੰ ਮਨੁੱਖ ਸਮਝਦੀਆਂ, ਨਾ ਕਿ ਕਿਸੇ ਜਾਤ ਨੂੰ, ਨਾ ਕਿਸੇ ਧਰਮ ਤੋਂ।
ਬਿਲਕੁਲ।
ਇਹ ਇਸ ਦੇ ਹੋਣ ਤੇ ਜਿਵੇਂ ਤੁਸੀਂ ਪਹਿਲਾਂ ਗੱਲ ਕਰੀ ਹੈ ਵੀਰ ਨੇ ਔਰਤਾਂ ਦਾ ਸਾਡਾ ਵਿਸ਼ੇਸ਼ ਧਰਨਿਆਂ ਵਿੱਚ ਵੀ ਖਿਆਲ ਹੈ, ਕਿਉਂਕਿ ਔਰਤਾਂ ਨੂੰ ਹੀ ਹਰ ਧਰਮਾਂ ਜਿਹੜੇ ਔਰਤ ਨੂੰ ਮਤਲਬ ਪਛਾੜਨ ਦੀ ਕੋਸ਼ਿਸ਼ ਕੀਤੀ ਹੈ, ਪਰ ਸਾਡਾ ਪਹਿਲ ਦੇ ਆਧਾਰ ਤੇ ਹੈਗਾ।
ਪਛਾੜਨ ਦੀ ਕੋਸ਼ਿਸ਼ ਕਰਦੇ ਆ। ਬਿਲਕੁਲ।
ਜਦੋਂ ਸਾਡਾ ਧਰਨਾ ਲੱਗਦਾ, ਅਸੀਂ ਪਹਿਲ ਦੇ ਆਧਾਰ ਤੇ ਅੱਗੇ ਥਾਂ ਦਿੰਦੇ ਹਾਂ, ਔਰਤਾਂ ਜਾਂਦੀਆਂ, ਅਸੀਂ ਰੋਟੀ ਆਪ ਬਣਾ ਕੇ ਔਰਤਾਂ ਨੂੰ ਖਵਾਉਣੀ ਹੈ। ਸਾਡਾ ਮਤਲਬ ਇਹ ਪਹਿਲ ਦੇ ਆਧਾਰ ਤੇ ਹੈ ਵੀ ਯਾਰ ਨਾ ਕੋਈ ਜਾਤ ਹੈ, ਨਾ ਕੋਈ ਧਰਮ ਹੈ, ਜਿਹੜਾ ਮਨੁੱਖ ਹੈ ਭਾਵੇਂ ਉਹ ਕਿਸੇ ਵੀ ਧਰਮ ਨਾਲ ਜੁੜਿਆ ਹੋਇਆ, ਕਿਸੇ ਵੀ ਜਾਤ ਨਾਲ ਜੁੜਿਆ ਹੋਇਆ, ਅਸੀਂ ਉਹਨੂੰ ਇੱਕ ਮਨੁੱਖ ਦੇ ਤੌਰ ਤੇ ਹੀ ਮਨੁੱਖ ਨੂੰ ਸਮਝਦੇ ਹੈਗੇ।
ਨਹੀਂ, ਜਿਵੇਂ ਹੁਣ ਤੁਸੀਂ, ਮੈਂ ਦੇਖ ਰਿਹਾ ਗੱਟਿਆਂ ਦੀ ਪੈਕਿੰਗ ਹੋਈ ਜਾਂਦੀ ਹੈ, ਕਿੰਨੇ ਕਿੰਨੇ ਕਿਲੋ ਦੇ ਤੁਸੀਂ ਗੱਟੇ ਪੈਕ ਕਰ ਰਹੇ ਹੋ ਕਣਕ ਦਾ?
ਗੱਟਾ ਅਸੀਂ ਘੱਟ ਤੋਂ ਘੱਟ 40 ਕਿਲੋ ਦਾ ਗੱਟਾ ਹੈ।
ਹੂੰ
ਅਸੀਂ ਸਾਡੀ ਇਹ ਤਾਂ ਇਹੀ ਕਹਿ ਸਕਦੇ ਹਾਂ, ਸਾਡੀ ਸੂਬੇ ਦੇ ਆਗੂ ਦੱਸ ਸਕਦੇ ਆ, ਪਰ ਸਾਨੂੰ ਇਹ ਲੱਗਦਾ ਹੈਗਾ ਵੀ ਇੱਕ ਮਹੀਨੇ ਦੇ ਵਿੱਚ ਕਿੰਨੀ ਇੱਕ ਬੰਦਾ ਕਣਕ ਖਾ ਸਕਦਾ, ਅਸੀਂ ਉਹਦੇ ਮੁਤਾਬਕ 40 ਕਿਲੋ ਦਾ ਸਾਨੂੰ ਆਰਡਰ ਲੱਗਿਆ ਹੋਇਆ ਵੀ ਯਾਰ ਪੈਕਿੰਗ ਕਰਨੀ ਹੈ, ਉਹ ਕਿੰਨੇ ਪਰਿਵਾਰ ਦੇ ਵਿੱਚ ਜੀ ਹੈ, ਅਸੀਂ ਉਸ ਹਿਸਾਬ ਨਾਲ ਸਾਡੀ ਜਿਹੜੀ ਸੂਬੇ ਦੀ ਟੀਮ ਹੈਗੀ ਹੈ ਉਹਨਾਂ ਨੂੰ ਵੱਧ ਜਾਣਕਾਰੀ ਹੈ, ਉਹਨਾਂ ਨੇ ਹੀ ਮਤਲਬ ਇਹ ਦੇਣੀ ਹੈ।
ਹੂੰ ਬਿਲਕੁਲ। ਹੂੰ ਪੰਜਾਬ ਵਾਸੀਆਂ ਨੂੰ ਆਪਾਂ ਲਾਸਟ ਸਵਾਲ ਆਪਣਾ, ਪੰਜਾਬ ਵਾਸੀਆਂ ਨੂੰ ਕੀ ਅਪੀਲ ਕਰੋਗੇ ਕਿ ਜਿਹੜੇ ਪਿੰਡ, ਵੈਸੇ ਤਾਂ ਟੋਟਲ ਪਿੰਡ ਹੀ ਉੱਥੇ ਪਹੁੰਚ ਚੁੱਕੇ ਹਨਾ, ਪਰ ਜੋ ਪਿੰਡ ਵੀ ਜਾਂ ਕੋਈ ਹੋਰ ਜਥੇਬੰਦੀਆਂ ਰਹਿ ਚੁੱਕੀਆਂ, ਉਹਨਾਂ ਨੂੰ ਵੀ ਤੁਸੀਂ ਸੰਦੇਸ਼ ਦਿਓ ਵੀ ਉਹ ਵੀ ਇਦਾਂ ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆਉਣ।
ਅਸੀਂ ਇਕੱਲੇ ਜਥੇਬੰਦੀਆਂ ਨਹੀਂ, ਕੁੱਲ ਲੋਕਾਂ ਨੂੰ ਹੀ ਅਪੀਲ ਕਰਦੇ ਹਾਂ। ਜਿਵੇਂ ਹੁਣ ਇੱਥੇ ਵੱਖ-ਵੱਖ ਧਰਮਾਂ 'ਚ ਕਿਤੇ ਮਤਲਬ ਕਿਸੇ ਨੂੰ ਭਜਾਉਣ ਦੀ ਗੱਲ ਹੈ, ਕਿਤੇ ਕਿਸੇ ਨੂੰ ਭਜਾਉਣ ਦੀ ਗੱਲ ਹੈ, ਬਿਲਕੁਲ ਨਹੀਂ। ਅਸੀਂ ਕਹਿੰਦੇ ਹਾਂ ਵੀ ਜਿਹੜਾ ਵੀ ਕੋਈ ਮਰਜ਼ੀ ਰਹਿ ਸਕਦਾ ਇੱਥੇ ਇਸ ਦੁਨੀਆ ਦੇ ਵਿੱਚ, ਕੰਮ ਕਰ ਸਕਦਾ। ਜੇ ਕੋਈ ਮਤਲਬ ਕਿਸੇ ਕੌਮ ਦੇ ਵਿੱਚ ਗਲਤ ਬੰਦਾ, ਉਸ ਨੂੰ ਅਸੀਂ ਇੱਕ ਬੰਦੇ ਨੂੰ ਗਲਤ ਠਹਿਰਾਉਣੇ ਆ, ਨਾ ਕਿ ਉਸ ਕਮਿਊਨਿਟੀ ਨੂੰ ਮਤਲਬ ਗਲਤ ਠਹਿਰਾਉਣੇ ਆ। ਅਸੀਂ ਕਹਿੰਦੇ ਵੀ ਇਹ ਠੀਕ ਹੈ। ਤੇ ਸਾਰੇ ਲੋਕਾਂ ਨੂੰ ਅਸੀਂ ਇਹ ਅਪੀਲ ਕਰਦੇ ਹਾਂ, ਜਿਹੜਾ ਵੀ ਅਸਲ ਬਾਬੇ ਨਾਨਕ ਦੇ ਮਤਲਬ ਹੋਕੇ ਨੂੰ ਮੰਨਦਾ ਹੈ, ਬਾਬੇ ਨਾਨਕ ਦੇ ਕਹੇ ਹੋਏ ਤੇ ਚੱਲਦਾ ਹੈਗਾ, ਵੀ ਉਹ ਇੱਕ ਬਾਬੇ ਨਾਨਕ ਨੇ ਤਾਂ ਮਤਲਬ ਜਿਹੜੀ ਜੇ ਕਹਿਣਾ ਹੋਵੇ ਇੱਕ ਸਮਝਿਆ ਸੀ, ਇੱਕ ਜਾਤ, ਇੱਕ ਧਰਮ ਬਣਾਇਆ ਸੀ, ਅਸੀਂ ਉਸ ਦਾ ਸੰਦੇਸ਼ ਮੰਨਦੇ ਹਾਂ।
ਬਿਲਕੁਲ।
ਸਾਡੀ ਜਥੇਬੰਦੀ ਜਿਹੜੀ ਹੈਗੀ ਹੈ ਬਾਬੇ ਨਾਨਕ ਦੇ ਰਾਹਾਂ ਤੇ ਚੱਲਣ ਵਾਲੀ ਜਥੇਬੰਦੀ ਹੈ, ਅਸੀਂ ਇਸ ਦੀ ਮਤਲਬ ਪੂਰਨ ਤੇ ਚੱਲਦੇ ਹਾਂ। ਪਿੰਡ ਵਾਸੀਆਂ ਨੂੰ ਅਪੀਲ ਕਰਦੇ ਹਾਂ, ਜਿਹੇ ਜਿਹਾ ਸਾਨੂੰ ਸਹਿਯੋਗ ਦਿੱਤਾ ਹੈ ਬਹੁਤ ਸਾਰੇ ਲੋਕਾਂ ਨੇ, ਜਿਹਨੇ ਸਾਨੂੰ 5 ਰੁਪਏ ਵੀ ਦਿੱਤੇ ਹੈ ਅਸੀਂ ਉਹਦੇ ਵੀ ਰਿਣੀ ਹੈ, ਤੇ ਜਿਹਨੇ ਸਾਨੂੰ 5000 ਰੁਪਏ ਦਿੱਤਾ ਹੈ ਅਸੀਂ ਉਹਦੇ ਵੀ ਰਿਣੀ ਹੈ।
ਹੂੰ ਹੂੰ ਬਿਲਕੁਲ।
ਬਹੁਤ ਸਾਰੇ ਘਰਾਂ ਵੱਲੋਂ ਸਾਨੂੰ ਮਤਲਬ ਪਹਿਲਾਂ ਜਦੋਂ ਅਸੀਂ ਫੰਡ ਇਕੱਠੇ ਕਰਦੇ ਸੀ ਵੀ ਯਾਰ ਹੋਰ ਛੱਡੋ, ਤੁਸੀਂ ਪਹਿਲਾਂ ਬੈਠ ਕੇ ਚਾਹ ਪੀਓ, ਠੰਡੇ ਪੀਓ, ਸਾਡੇ ਮਤਲਬ ਲੋਕਾਂ ਨੇ ਇੰਨੀ ਮਦਦ ਕੀਤੀ ਹੋਈ ਹੈ, ਜਾਣੀ ਕਿ ਅਸੀਂ ਉਹਨਾਂ ਦਾ ਇੱਕ ਉਪਰਾਲਾ ਬਣਿਆ ਹੋਇਆ, ਜੇ ਮਦਦ ਕੀਤੀ ਹੋਈ ਹੈ ਅਸੀਂ ਉਹਨਾਂ ਦੇ ਜ਼ਰੀਏ, ਜਥੇਬੰਦੀਆਂ ਜ਼ਰੀਏ ਅਸੀਂ ਉਸ ਜੇ ਕਹਿਣਾ ਹੋਵੇ ਡਿੱਗੇ ਪਏ ਕਿਸੇ ਮਨੁੱਖ ਦਾ ਸਹਾਰਾ ਬਣਨੇ ਹੈ।
ਹੂੰ
ਜਿਹੜੇ ਕਿ ਸਾਡੀ ਜਥੇਬੰਦੀ ਨੇ 800 ਟਰੈਕਟਰ ਉਸ ਵਾਹਣਾਂ ਨੂੰ ਪੱਧਰ ਕਰਨ ਲਈ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਅਸੀਂ ਤੂੜੀ ਵਾਲਾ ਇੱਕ ਟਰਾਲਾ ਕੀਤਾ ਹੋਇਆ, ਪਿੰਡ ਨੂੰ ਅਸੀਂ ਜਥੇਬੰਦੀ ਬਣੀ ਹੋਈ ਇੱਕ ਟਰਾਲਾ ਕੀਤਾ ਹੋਇਆ ਹੈ। ਹੋਰ ਸਾਨੂੰ ਜਿਹੋ ਜਿਹਾ ਸਾਡਾ ਪਿੰਡ ਦਾ ਸਹਿਯੋਗ ਦਿੰਦੇ ਹੈਗੇ, ਉਹਨਾਂ ਟਰੈਕਟਰਾਂ ਦੀ ਸਹਾਇਤਾ ਵਾਸਤੇ ਵੀ ਅਸੀਂ ਮਤਲਬ ਪਿੰਡ ਨੂੰ ਅਪੀਲ ਕਰਦੇ ਹਾਂ ਕਿ ਇੱਕ ਸਾਡਾ ਟਰੈਕਟਰ ਜਿਹੜਾ ਹੈਗਾ ਮਲਕੀਤ ਸਿੰਘ ਦਾ ਜਾਊਗਾ ਤੇ ਇਹਦੇ ਨਾਲ ਜੇ ਹੋਰ ਵੀ ਭੇਜਣੇ ਆ ਤੇ ਜੇ ਕੋਈ ਸਾਨੂੰ ਪਹਿਲ ਕਦਮੀ ਕਰ ਸਕਦਾ ਹੈ ਤਾਂ ਉਹ ਜ਼ਰੂਰ ਕਰੇ। ਸਮੁੱਚੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜਿਵੇਂ ਆਪਾਂ ਤੁਸੀਂ ਕਹਿ ਰਹੇ ਹੋ ਵੀ ਇੱਕ ਦੋ ਦਿਨਾਂ ਤੱਕ ਜਦੋਂ ਤੁਹਾਨੂੰ ਉੱਪਰੋਂ ਆਰਡਰ ਆਉਣਗੇ, ਤੁਸੀਂ ਸਮਾਨ ਲੈ ਕੇ ਜਾਓਗੇ, ਹਨਾ? ਤੇ ਜਿੰਨਾ ਵੀਰ ਵੀਡੀਓ ਦੇਖ ਰਹੇ ਆ, ਜੋ ਵੀਰ ਵੀਡੀਓ ਦੇਖ ਰਹੇ ਆ, ਉਹ ਉਹਨਾਂ ਨੂੰ ਅਪੀਲ ਆ ਵੀ ਕਿ ਕਿੱਥੇ ਸਮਾਨ ਲੈ ਕੇ ਆਉਣ। ਜੇ ਅਗਲੇ ਨੇ ਕਿਸੇ ਨੇ ਹੋਰ ਕੋਈ ਇੱਛਾ ਕਿਸੇ ਦੀ ਸਮਾਨ ਦੇਣ ਦੀ, ਹਨਾ, ਤੇ 2-3 ਦਿਨ ਉਹਨਾਂ ਕੋਲੇ ਪਏ ਆ ਸਮਾਨ, ਉਹ ਜਮ੍ਹਾਂ ਕਰਵਾ ਸਕਦੇ ਆ, ਦੇ ਸਕਦੇ ਆ, ਆਪਣਾ ਆਪਣਾ ਦਸਵੰਧ ਕੱਢ ਸਕਦੇ ਆ ਨਾ, ਕਿੱਥੇ ਆਉਣ ਜੀ ਉਹ ਸਮਾਨ ਦੇਣ?
ਇਹ ਸਵਾਲ ਅਸਲ ਤਾਂ ਜੀ ਬਣਦਾ ਸਾਡੇ ਜਥੇਬੰਦੀ ਦੇ ਜ਼ਿਲ੍ਹੇ ਦੇ ਆਗੂਆਂ ਨੂੰ, ਤੇ ਅਸੀਂ ਲੋਕਾਂ ਨੂੰ ਤੁਹਾਡੇ ਮੈਸੇਜ ਇਹਦੇ ਰਾਹੀਂ ਮੈਸੇਜ ਦਿੰਨੇ ਆ ਕਿ ਵੀ ਸਾਡੇ ਜ਼ਿਲ੍ਹੇ ਪ੍ਰਧਾਨ ਨਾਲ ਸੰਪਰਕ ਕਰਕੇ, ਕਿਉਂਕਿ ਉਹਨਾਂ ਨੇ ਉਸ ਏਰੀਏ ਦਾ ਸਰਵਾ ਕੀਤਾ ਹੈ, ਉਹਨਾਂ ਨੂੰ ਸਾਰਾ ਕੁਝ ਪਤਾ ਹੈ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ। ਤੇ ਜਿਹੜਾ ਸਾਡਾ ਬਲਾਕ ਹੈ ਜਾਂ ਸਾਡਾ ਜ਼ਿਲ੍ਹਾ ਹੈ, ਸਾਡੀ ਫਾਜ਼ਿਲਕਾ 'ਚ ਡਿਊਟੀ ਲੱਗੀ ਵੀ ਹੈ। ਤੇ ਬਾਕੀ ਹੋਰ ਵੀ ਜੋ ਵੀ ਸਾਡੇ ਭੈਣ ਭਰਾ ਗਾਹਾਂ ਰਾਸ਼ਨ ਇਕੱਠਾ ਕਰਕੇ ਲਿਜਾਣ ਦੀ ਜਾਂ ਉਹਨਾਂ ਦੀ ਸੋਚ ਹੈ ਜਾਂ ਉਹਨਾਂ ਸੋਚਦੇ ਆ, ਤਾਂ ਉਹ ਸਾਡੇ ਜ਼ਿਲ੍ਹੇ ਪ੍ਰਧਾਨ ਨਾਲ ਮਿਲ ਕੇ ਉਹਨਾਂ ਨਾਲ ਰਾਬਤਾ ਕਾਇਮ ਕਰਕੇ ਤੇ ਉਹਨਾਂ ਨੂੰ ਪੁੱਛ ਸਕਦੇ ਵੀ ਅਸੀਂ ਕਿੱਥੇ ਜਾਈਏ। ਬਾਕੀ ਜਿੰਨਾ ਵੀ ਅਸੀਂ ਰਾਸ਼ਨ ਇਕੱਠਾ ਕੀਤਾ ਹੈ, ਚਾਹੇ ਕਣਕ ਹੈ, ਚਾਹੇ ਲੀੜੇ ਕੱਪੜੇ ਹੈ, ਚਾਹੇ ਪੈਸੇ ਹੈ, ਉਹਦੇ 'ਚ ਸਾਨੂੰ ਬਹੁਤ ਮਤਲਬ ਵਧੀਆ ਸਹਿਯੋਗ ਦਿੱਤਾ ਪਿੰਡ ਨੇ, ਤੇ ਅਸੀਂ ਸਾਰੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਧੰਨਵਾਦ ਜੀ।